ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਵੈੜ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ, ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ, ਗੁਰੂ ਰਾਮਦਾਸ ਦੀ ਕਿਰਪਾ ਉਹਦੀ ਹੋਣੀ ਚਾਹੀਦੀ ਕਿਰਪਾ ਮਹਾਰਾਜ ਦੀ, ਬਸ ਠੀਕ ਹੈ, ਬਾਕੀ ਸਭ ਕੁਛ।
ਠੀਕ ਹੈ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੀ ਅਮਰਜੀਤ ਸਿੰਘ ਮਾਨ ਆ, ਪਿੰਡ ਮੇਰਾ ਚੱਕ ਔਲਿਆ ਕਾਗਜੀ, ਤੇ ਉਸ ਤਰ੍ਹਾਂ ਮੈਂ ਹਰ ਵੇ ਦੱਸਦਾ ਬੋੜੀ ਚੱਕ।
ਹਾਂਜੀ। ਦੇ ਨਾਲ ਜ਼ਿਆਦਾ ਮਸ਼ਹੂਰ ਆ।
ਹਾਂ, ਜ਼ਿਆਦਾ ਕਿਉਂ ਵੀ ਬੋੜੀ ਬੜੀ ਤਗੜੀ ਹੈ ਤੇ ਹਰ ਇੱਕ ਥਾਂ ਅੱਕ ਚੱਕ ਹੈ ਬੜੇ ਆ, ਪਰ ਬੋੜੀ ਇੱਕ ਹੀ ਸਾਡੇ ਪਾਕਿਸਤਾਨ ਦੇ ਵੇਲੇ ਦੀ ਹੈ, ਸਕੂਲ ਦੇ ਲਾਗੇ, ਉੱਥੋਂ ਫਿਰ ਉਹ ਅਗਲਾ ਮੋੜ ਆਉਂਦਾ।
ਹਾਂਜੀ ਹਾਂਜੀ। ਅੱਛਾ। ਠੀਕ ਆ।
ਹਾਂਜੀ, ਇਹ ਕਰਕੇ ਮੈਂ ਦੱਸ ਦਿੰਦਾ ਵੀ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ ਜੀ।
ਠੀਕ ਆ। ਤੇ ਪਿਛਲੀ ਵੇਗੀ ਫਿਰ?
ਉਹਦੇ ਆਪਾਂ ਸਾਢੇ ਕੁ ਨੌ ਵਜੇ ਚੱਲੀ ਤੇ ਗਿਆਰਾਂ ਕੁ ਵਜੇ ਨਾਲ ਗਾਂ ਲੱਦ ਕੇ ਵੀ ਚਲੇਗੀ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਕਿਉਂਕਿ ਆਪਾਂ ਕੋਈ ਇੱਕ ਹੀ ਹੁੰਦੀ ਹੈ ਤੇ ਇੱਕ ਹੀ ਆਪਾਂ ਮੁੱਲ ਵੀ ਜਾਇਜ਼ ਕਰਨਾ ਹੁੰਦਾ ਤੇ ਡੰਗਰ ਵੀ ਸਿਰੇ ਦਾ ਹੀ ਦੇਣਾ ਹੁੰਦਾ ਤੇ ਦੇਣਾ ਵੀ ਰੱਜ ਕੇ ਸੀਲ ਹੁੰਦਾ ਵਧੀਆ।
ਫੋਨ ਤੇ ਬਥੇਰੇ ਆਏ ਹੋਣੇ ਆ। ਹਾਂਜੀ ਹਾਂਜੀ। ਅੱਛਾ। ਠੀਕ ਆ।
ਡੰਗਰ ਬੜੇ ਮਿਲਦੇ ਪਰ ਲਈਦੇ ਨਹੀਂ, ਕੋਈ ਮੇਰੇ ਪਸੰਦ ਨਹੀਂ। ਆਪਾਂ ਅੱਠੀ ਸੱਤੀ ਦਿਨ ਹੀ ਪਾਉਂਦੇ ਆ, ਪਰ ਰੋਜ਼ ਤੇ ਵੀਡੀਓ ਪਾਉਂਦੇ ਨਹੀਂ, ਅੱਠੀ ਦਿਨ ਹੀ ਪਾਉਣਾ, ਲੈਣਾ ਸਿਰਾ ਹੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਹਾਂਜੀ, ਉਹ ਇੱਕ ਡਾਂ ਕੇ ਵੇਚੀਦਾ ਵੀ ਆਹ ਵੇਖੋ ਸਾਡੇ ਕੋਲ ਮਾਲ ਇਹੋ ਜਿਹਾ।
ਠੀਕ ਠੀਕ ਆ।
ਹਾਂਜੀ,
ਚਲੋ ਫਿਰ ਜਿਹੜੀ ਹੈਗੀ ਆ, ਕਿੰਨਵਾਂ ਸੂਆ ਜੀ ਇਹਦਾ?
ਇਹ ਪਹਿਲਾ ਸੂਆ ਜੀ, ਚਾਰ ਦੰਦ ਆ, ਵਿਖਾਲ ਨੇ ਆਪਾਂ ਵਿਖਾਲ ਦੋ ਭਾਵੇਂ।
ਅੱਛਾ, ਮੂੰਹ ਚਾਰ। ਅੱਛਾ।
ਪਹਿਲਾ ਪਹਿਲਾ ਸੂਆ ਜੀ ਵੈੜ ਦਾ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਉਹ ਜੇ ਬੱਚਾ ਕੋਈ ਪੰਦਰਾਂ ਲਾ ਲੇ, ਕੋਈ ਚੌਦਾਂ ਲਾ ਲੇ।
ਅੱਛਾ।
ਹਾਂਜੀ, ਦੁੱਧ ਜੀ ਇਹ ਸੋਲਾਂ ਲੀਟਰ ਮੌਕੇ ਤੇ ਤਿਆਰ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਕਰਕੇ? ਬਿਲਕੁਲ ਬਿਲਕੁਲ ਤਿਆਰ ਹੈ।
ਹਾਂਜੀ, ਐ ਤਿਆਰ ਮਿਣਵਾ
ਖੋਲੋ ਹਾਂ ਫਿਰ ਤੋਰ ਦਈਏ। ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਅਜੇ ਲੈ ਆਓ ਜੀ। ਬਾਕੀ ਚਿਹਰੇ ਦੀ ਕਾਫੀ ਖੂਬਸੂਰਤ ਹੈ ਤੇ ਹੈਗੀ ਵੀ ਕਰੋਸ ਚ ਆ। ਉਹ ਤਰ੍ਹਾਂ ਠੰਡੀ ਸੀਲ ਪੂਰੀ।
ਬਹੁਤ ਜੀ। ਆਪਾਂ ਤੁਹਾਨੂੰ ਵਿਖਾ ਹੀ ਦੇਣੀ ਠੰਡੀ ਸੀਲ ਦਾ ਹੁਣੇ ਹੀ।
ਅੱਛਾ, ਦਿਖਾ ਦਈਏ ਫਿਰ।
ਹਾਂਜੀ, ਆਪਾਂ ਦੋ ਦੋ ਮਿੰਟ ਬਾਅਦ ਸੁਣਿਆ ਤੁਹਾਨੂੰ ਵਿਖਾ ਦਿੰਦੇ ਹਾਂ ਜੀ ਆਪਾਂ।
ਤੇ ਬੱਚਾ ਇਹਦਾ ਆ ਜੇ,
ਹਾਂਜੀ,
ਆਹ ਬੱਚਾ ਜੀ ਇਹਦਾ। ਇੱਕ ਵਾਰੀ ਇਹਦਾ ਤੁਹਾਨੂੰ ਦਿਖਾ ਲੈਂਦੇ, ਬਹਿ ਜਾਓ ਇਸ ਤਰ੍ਹਾਂ।
ਆ ਵੇਖੋ ਇਸ ਤਰ੍ਹਾਂ ਹੀ।
ਹਾਂ, ਦੇਖ ਸਕਦੇ ਹੈਗੀ ਜਿਹੜੀ ਠੰਡੀ ਧੀਰੀ ਆ। ਚਲੋ ਠੀਕ ਹੈ ਫਿਰ, ਚਵਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਹੀ ਦਈਏ।
ਜਵਾਬ
ਆਹ ਦੇਖ ਸਕਦੇ ਅਗਲੇ ਥਣਾਂ ਦਾ ਚਵਾ ਜਿਹੜਾ ਤੇ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ ਜੇ। ਉਸੇ ਵੇਲੇ ਪਸਮਣਾ ਸ਼ੁਰੂ ਹੋ ਗਈ ਹੈ ਜਿਹੜੀ। ਠੀਕ ਆ, ਚਵਾ ਵੀ ਜਿਹੜਾ ਬਿਲਕੁਲ ਸਫਾਈ ਜਿਹਾ। ਤੇ ਦੱਸੀਏ ਮੁੱਲ ਫਿਰ ਇਹਦਾ?
ਮੁੱਲ ਵੀ ਦੱਸਦੇ ਹਾਂ, ਗੱਲ ਹੋਰ ਮੈਂ ਤੁਹਾਨੂੰ ਦੱਸਦਾ ਹਰਪ੍ਰੀਤ ਸਿੰਘ, ਇਹਨਾਂ ਗਾਈਆਂ ਜਿਹਦੇ ਕੋਲ ਲਈਆਂ ਗਾਈਆਂ ਖੁੱਲੀਆਂ ਛੱਡਦਾ ਬੰਦਾ, ਆਹ ਰੱਸਾ ਅਸੀਂ ਪਾਇਆ ਜਾਣੇ ਨੂੰ, ਤੇ ਉਹ ਨਾ ਬੱਚਾ ਕਿਸੇ ਗਾਈ ਥੱਲੇ ਨਹੀਂ ਛੱਡਦੇ, ਬਾਲਟੇ 'ਚ ਉਹਨਾਂ ਨੂੰ ਪਾਉਂਦੇ ਦੁੱਧ ਆਂਦੇ ਵੀ ਇਹ ਮੁੜ ਕੇ ਉੱਤੇ ਚਲੇ ਜਾਂਦੀਆਂ, ਚੰਗਾ ਜਾਂਦੀਆਂ, ਅਤੇ ਇਹ ਕੋਲ ਲਾਉਂਦੇ ਹੀ ਨਹੀਂ ਪਹਿਲੇ ਦਿਨੋਂ ਹੀ, ਹਾਂ ਕਿਸੇ ਨੂੰ ਨਹੀਂ ਲਾਉਂਦੇ ਜੀ।
ਹਾਂਜੀ। ਅੱਛਾ। ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ। ਅੱਛਾ, ਕਿਸੇ ਗਾਂ ਨੂੰ ਬੱਚਾ ਨਹੀਂ ਥੱਲੇ ਛੱਡਦੇ।
ਬਾਕੀ ਇਹ ਸੀਲ ਠੰਡੀ ਤੂੰ ਵੇਖ ਲਈ ਆ, ਇਹਨੂੰ ਤਾਂ ਲੋੜ ਵੀ ਨਹੀਂ, ਭਾਵੇਂ ਦੋ ਜਣੇ ਬਹਿ ਕੇ ਚੋਈ ਜਾਣ, ਪਸਮਾ ਵਿਖਾਉਣ, ਥਣ ਵਿਖਾ ਕੇ ਕੜਾ ਕੜਾ ਕੱਢਿਆ ਹੋਇਆ।
ਹਾਂ ਹਾਂਜੀ ਹਾਂਜੀ। ਹਾਂ ਨਾ ਦੇਖ ਸਕਦੇ ਹੁਣ ਪੂਰਾ ਪਸਮ ਗਈ ਆ ਤੇ ਥਣ ਪੂਰਾ ਵਧੀਆ ਕਰ ਗਈ ਹੱਥ ਨਾਲ ਚੋਣ ਵਾਲਾ। ਤੇ ਤੇ ਕਰੀਏ ਪਿੱਛੇ ਹਵਾਨਾ ਫਿਰ ਤਾਂ ਦੇਖ ਸਕਦੇ ਇਹਦਾ ਕਿੰਨਾ ਫਿਰ ਰੱਖਦੀ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਸਿੰਘ ਇਹੋ ਜਿਹੀਆਂ ਵੈੜਾਂ ਦਾ ਸੱਠ ਹਜ਼ਾਰ ਵੀ ਕੋਈ ਨਹੀਂ ਆਂਦਾ ਪੈਂਦਾ ਆ, ਪਰ ਨਹੀਂ ਆਪਾਂ ਨੂੰ ਹਰ ਇੱਕ ਆਪਣਾ ਹਜ਼ਾਰ ਦੋ ਦਾ ਮਾਣ ਕਰਦਾ ਸਿਆਣੇ ਬੰਦੇ ਕਰਕੇ, ਤੇ ਸਾਡਾ ਵੀ ਫਰਜ਼ ਬਣਦਾ ਵੀ ਜਿਹੜਾ ਸਾਡਾ ਅਸੀਂ ਵੀ ਗਾਂਹ ਕਰੀਏ।
ਅੱਛਾ। ਹਾਂਜੀ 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 ਹਾਂਜੀ।
ਆਪਾਂ ਤਾਂ ਮੁੱਲ ਰੱਖਣਾ ਸਤਵੰਜਾ ਹਜ਼ਾਰ ਰੁਪਈਆ ਜੀ।
ਅੱਛਾ, ਤੇ ਵਿੱਚੋਂ ਮਾਨਤਾਨ ਮੌਕੇ ਤੇ ਕਰ ਦੇ।
ਹਾਂਜੀ ਹਾਂਜੀ, ਅੱਗੇ ਕੀ ਕਰੀਦਾ, ਹਰ ਵਾਰੀ ਕਰਨਾ ਪੈਂਦਾ, ਇਹ ਤੇ ਸਾਡਾ ਜੇ ਕੋਈ ਸਾਡਾ ਕਰਦਾ, ਮੈਂ ਪਹਿਲਾਂ ਦੱਸਿਆ, ਤੇ ਸਾਨੂੰ ਵੀ ਕਰਨਾ ਪੈਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤੇ ਗੱਲ।
ਲੋਹੇ ਦਾ ਥਣ ਬਣ ਕੇ ਤੇ ਵਪਾਰ ਨਹੀਂ ਜੀ ਹੁੰਦਾ। ਇਹ ਮੈਂ ਆਮ ਵੀਡੀਓ 'ਚ ਇਹੋ ਗੱਲ ਆਨਾ ਨਾ ਤੇ ਜ਼ਰੂਰ ਕਰਾਂਗੇ, ਦੂਰੋਂ ਨੇੜੇ ਇਹਦਾ ਸਾਨੂੰ ਧਿਆਨ ਰੱਖਣਾ ਪੈਂਦਾ, ਖਾਸ ਕਰਕੇ ਜਿਹਨੂੰ ਕਿਰਾਇਆ ਵੱਧ ਪੈਂਦਾ ਉਹਦੇ ਵਾਸਤੇ ਅਸੀਂ ਮਾਣ ਜ਼ਿਆਦਾ ਕਰਦੇ, ਜਿਹਨੂੰ ਦੋ ਚਾਰ ਸੌ ਪੰਜ ਸੌ ਪੈਂਦਾ ਉਹਦਾ ਉਹਨੂੰ ਛੋਟ ਛਾੜ ਹੀ ਕਰੀਦੀ ਆ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ, ਉਹਦਾ ਹਿਸਾਬ ਦਾ ਕਰ ਦਿੰਦੇ ਜੀ।
ਉਸ ਹਿਸਾਬ ਨਾਲ ਵੀ ਉਹਨੂੰ ਕਿਰਾਇਆ ਪੰਜ ਸੌ ਪਿਆ ਤੇ ਪੰਜ ਸੌ ਜਿਹਨੂੰ ਦੋ ਸੌ ਛੱਡਤਾ ਤੇ ਤਿੰਨ ਸੌ ਨੂੰ ਪੈ ਗਿਆ, ਤੇ ਜਿਹੜੇ ਵਿਚਾਰੇ ਨੂੰ ਦੋ ਹਜ਼ਾਰ ਪੰਜੀ ਸੌ ਕਿਰਾਇਆ ਪੈਣਾ ਉਹਦੇ ਵਾਸਤੇ ਤੈਨੂੰ ਆਪ ਸਿਆਣਾ ਵੀ ਕਰਨਾ ਪੈਂਦਾ, ਕੋਈ ਸਾਨੂੰ ਉਹਦੀ ਮਦਦ ਕਰਨੀ ਪੈਂਦੀ।
ਠੀਕ ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਠੀਕ ਹੈ, ਬਾਕੀ ਇਹ ਹੈ ਕਿ ਇੱਥੋਂ ਕੋਈ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਚੋ ਕੇ ਲੈ ਜੇ, ਹਨਾ?
ਹਾਂ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਚੋਵੇ ਬੈਠ ਦੇਖਣ ਡਈ ਆ।
ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਇੱਕ ਚੀਜ਼ ਆਖਣੀ।